ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਨਵਾਂ ਅਪਡੇਟ ਇਹ ਸੀ ਬਾਈ ਜੀ, ਕੈਨੇਡਾ ਦੇ ਵਿੱਚ ਜੋ ਵੈਨਕੂਵਰ ਕਹਿ ਲਓ, ਵੈਨਕੂਵਰ ਦੇ ਵਿੱਚ ਇੱਕ ਸਰੀ ਸ਼ਹਿਰ ਆ ਸਭ ਤੋਂ ਮਸ਼ਹੂਰ ਪੰਜਾਬੀਆਂ ਦਾ, ਤੇ ਉੱਥੋਂ ਦਾ ਇੱਕ ਨਵਾਂ ਅਪਡੇਟ ਆਇਆ। ਚਲੋ ਸਹੀ ਵੀ ਹੈ ਕੁਝ ਗੱਲਾਂ। ਤੁਸੀਂ ਇਹ ਲਾ ਲਓ ਵੀ ਉੱਥੇ ਤਕਰੀਬਨ ਬੱਤੀ ਸੌ ਘਰਾਂ ਦੇ, ਤਿੰਨ ਹਜ਼ਾਰ ਦੋ ਸੌ ਘਰਾਂ ਦੇ ਕਿਰਾਏ ਡੁੱਬ ਗਏ ਨੇ, ਕਿਉਂਕਿ ਲੋਕ ਉੱਥੇ ਰਹਿੰਦੇ ਸੀ, ਕਿਰਾਏ ਦੇ ਕੇ ਨਹੀਂ ਗਏ। ਕਹਿੰਦੇ ਵੀ ਤਕਰੀਬਨ ਟੋਟਲ ਕਿਰਾਇਆ ਕਈ ਸੌ ਕਰੋੜ ਰੁਪਈਆ ਬਣਦਾ ਗਾ। ਕਿਉਂ ਇੱਥੇ ਲਗਭਗ ਇੱਕ ਬੰਦਾ ਕਿਰਾਇਆ ਮੰਥਲੀ ਮੰਨ ਕੇ ਚੱਲੋ ਘੱਟੋ ਘੱਟ ਪੰਜ ਸੌ ਡਾਲਰ ਲਾ ਲਓ ਵੀ ਮੰਥਲੀ ਤੀਹ ਹਜ਼ਾਰ ਇੱਕ ਬੰਦੇ ਦਾ ਕਿਰਾਇਆ ਬਣਦਾ। ਘਰ ਦੇ ਵਿੱਚ ਤਕਰੀਬਨ ਦਸ ਪੰਦਰਾਂ ਲੋਕ ਰਹਿੰਦੇ ਨੇ, ਤਾਂ ਉਸ ਹਿਸਾਬ ਨਾਲ ਵੀ ਕਰੋੜਾਂ 'ਚ ਕਿਰਾਇਆ ਬਣਦਾ। ਉਹ ਕਹਿੰਦੇ ਸਿਰਫ ਇੱਕ ਸਾਲ ਦਾ ਡੇਟਾ ਇਹ, ਜੋ ਕਿ ਕਿਉਂਕਿ ਕਈ ਘਰਾਂ ਦਾ ਜਦੋਂ ਕਿਰਾਇਆ ਡੁੱਬਿਆ, ਜਿਹੜੇ ਮੇਨ ਬੰਦੇ ਸੀ ਉਹਨਾਂ ਨੇ ਮੁੱਦਾ ਚੱਕਿਆ ਕਿ ਇਹ ਭਈ ਕਿਰਾਇਆ ਟੋਟਲ ਕਿੰਨੇ ਕੁ ਦਾ ਡੁੱਬਿਆ। ਜਦੋਂ ਉਹਨਾਂ ਨੇ ਵੈਬਸਾਈਟ ਤੇ ਜਾ ਕੇ ਚੈੱਕ ਕੀਤਾ, ਟੋਟਲ ਬੱਤੀ ਸੌ ਘਰਾਂ ਦਾ ਕਹਿ ਰਹੇ ਨੇ, ਥੋੜੇ ਘਣੇ ਥੱਲੇ ਨੇ ਬੱਤੀ ਸੌ ਤੋਂ, ਤੇ ਮੋਟਾ ਹਿਸਾਬ ਹੈ ਵੀ ਤਕਰੀਬਨ ਬੱਤੀ ਸੌ ਘਰਾਂ ਦਾ ਕਿਰਾਇਆ ਡੁੱਬਿਆ ਗਾ, ਜਿਹੜਾ ਮਿਲੀਅਨਾਂ ਦੇ ਵਿੱਚ ਹੈ। ਹੁਣ ਤੁਸੀਂ ਅੱਜ ਦੇ ਹਾਲਾਤ ਇਹ ਲਾ ਲਓ ਵੀ ਇੱਥੇ ਇੰਨੇ ਮਾੜੇ ਹਾਲਾਤ ਚੱਲ ਰਹੇ ਨੇ, ਜਿਹੜਾ ਕਿਰਾਇਆ ਵੀ ਨਹੀਂ ਦੇ ਹੋ ਰਿਹਾ। ਚਲੋ ਕਿਰਾਇਆ ਕੁਝ ਜ਼ਿਆਦਾ ਵੀ ਆ। ਹੁਣ ਅੱਜ ਮਸਲਾ ਇਹ ਤੇ ਆ ਵੀ ਚਲੋ ਜਿਹਦਾ ਡੁੱਬਿਆ ਉਹ ਵੀ ਮਾੜੀ ਗੱਲ ਆ ਡੁੱਬਿਆ, ਪਰ ਇਹ ਡੁੱਬ ਕਿਉਂ ਰਿਹਾ? ਕਿਉਂਕਿ ਬਈ ਜੀ ਇੰਡੀਆ ਦੇ ਵਿੱਚ ਝੂਠ ਬੋਲ ਕੇ ਕੈਨੇਡਾ ਸੱਦੇ ਗਏ ਬਹੁਤ ਸਾਰੇ ਮੁੰਡੇ, ਬਹੁਤ ਸਾਰੇ ਐਲਐਮਆਈਆਂ ਤੇ ਇੱਥੇ ਕੰਮ ਨਹੀਂ ਮਿਲਿਆ, ਆਪਦੀ ਮਰਜ਼ੀ ਦਾ ਕੰਮ ਕਰਾਉਣਾ। ਫਿਰ ਵਿੱਚ ਕੁਝ ਮਾਲਕਾਂ ਨੇ ਕੀ ਕਰਨਾ ਜੀ, ਲਾਈਟਾਂ ਨਹੀਂ ਚਲਾਉਣੀਆਂ, ਕਿਰਾਇਆ ਜੱਚ ਕੇ ਲੈਣਾ, ਉਹਦੇ ਗੀਜ਼ਰਾਂ ਦਾ ਪਾਣੀ ਬੰਦ ਕਰ ਦੇਣਾ, ਸਿਆਲਾਂ ਦੇ ਵਿੱਚ ਹੀਟ ਬੰਦ ਕਰ ਦੇਣੀ। ਤੇ ਕੁਝ ਜਵਾਕ ਇਹ ਤੋਂ ਪਰੇਸ਼ਾਨ ਵੀ ਹੋਏ, ਕਿਉਂਕਿ ਜੇ ਜਵਾਕਾਂ ਦੇ ਕਿਸੇ ਨੇ ਫਰੈਂਡ ਨੇ ਆਉਣਾ ਤਾਂ ਕਹਿ ਦੇਣਾ ਜੀ ਸਾਡੇ ਘਰ ਦੇ ਵਿੱਚ ਹੋਰ ਕੋਈ ਨਹੀਂ ਵੜਨਾ ਚਾਹੀਦਾ, ਤਾਂ ਫਰੈਂਡਾਂ ਤੋਂ ਵੀ ਰੋਕ ਲਾ ਦੇਣੀ ਬੱਚਿਆਂ ਦੇ, ਚਲੋ ਆਉਂਦੇ ਨੇ ਬਰਾਬਰ ਦੇ ਮੁੰਡੇ, ਉਹਨਾਂ ਤੋਂ ਵੀ ਰੋਕ ਲਾਉਣ। ਇਸ ਤਰ੍ਹਾਂ ਕੁਝ ਕਿਰਾਏਦਾਰਾਂ ਨੇ ਆਪਦੇ ਕਿਰਾਏਦਾਰ ਤੰਗ ਕਰੇ ਤਾਂ ਉਹ ਕਿਰਾਇਆ ਨਹੀਂ ਦਿੱਤਾ ਦਿੱਤਾ ਤੇ ਕੁਝ ਹੈ ਵੀ ਨਹੀਂ ਸੀ, ਤੇ ਕੁਝ ਡੁੱਬਿਆ ਘੱਟ ਤੇ ਦਿਖਾਇਆ ਵੱਧ। ਕੁਝ ਕਿਰਾਏ ਦੀ ਐਦਾਂ ਕਹਿ ਲਓ ਕਿ ਜ਼ਿਆਦੇ ਲੈਂਦੇ ਨੇ, ਉਹਨਾਂ ਉਰੇ ਬਜਟ ਹੈ ਨਹੀਂ ਲੋਕਾਂ ਦਾ, ਕਿਰਾਇਆ ਹੱਦੋਂ ਵੱਧ ਚੱਕ ਰੱਖਿਆ ਗਾ। ਕਿਉਂ ਕਿਰਾਏ ਘੱਟ, ਕਿਰਾਇਆ ਹੱਦੋਂ ਵੱਧ ਚੱਕਣ ਤੇ ਇੰਨੀ ਇਨਕਮ ਹੈ ਨਹੀਂ, ਕੰਮ ਹੈ ਨਹੀਂ, ਤੇ ਕਿਰਾਇਆ ਦਿੱਤਾ ਨਹੀਂ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹੀ ਹਾਲਾਤ ਰਹੇ, ਤੁਸੀਂ ਇਹ ਦੇਖੋਗੇ, ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੈਨੇਡਾ ਦੇ ਵਿੱਚ ਮੁੰਡੇ ਜਿਹੜੇ ਨੇ ਹੁਣ ਗਏ ਨੇ ਥੋੜੇ ਸਾਲਾਂ ਦੇ ਜਾਂ ਕੁਝ ਕਹਿ ਲਓ, ਉਹਨਾਂ ਤੋਂ ਕਿਰਾਏ ਨਹੀਂ ਦਿੱਤੇ ਜਾਣੇ, ਉਹਨਾਂ ਨੇ ਤੰਬੂਆਂ 'ਚ ਰਹਿਣਾ ਗਾ। ਤੇ ਬਹੁਤ ਸਾਰੇ ਲੋਕ ਉਹ ਨੇ ਮੇਰੀ ਜਾਣ ਪਛਾਣ 'ਚ ਬਾਈ ਜੀ, ਜੋ ਇੰਡੀਆ ਦੀਆਂ ਟਿਕਟਾਂ ਬੁੱਕ ਕਰਾ ਲਈਆਂ ਨੇ, ਪਰਮਾਨੈਂਟ ਹੀ ਇੰਡੀਆ ਆ ਰਹੇ ਨੇਗੇ, ਜਿਨ੍ਹਾਂ ਦੇ ਵੀਜ਼ੇ ਖਤਮ ਹੋ ਗਏ। ਕਿਉਂ ਦੁਬਾਰੇ ਵੀਜ਼ਾ ਵਧਾਉਣਾ ਤਾਂ ਖਰਚਾ ਖਰਚਾ ਬਹੁਤ ਪੈਂਦਾ ਗਾ।
ਤੇ ਤੁਹਾਨੂੰ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਭਾਈ ਨਾ ਆਪਦੇ ਜਵਾਕਾਂ ਨੂੰ ਉਰੇ ਭੇਜਿਆ ਕਰੋ, ਅੱਜ ਦੇ ਹਾਲਾਤ ਬਹੁਤ ਮਾੜੇ ਨੇ, ਕਿਸੇ ਪਿੱਛੇ ਨਾ ਲੱਗਿਆ ਕਰੋ ਫੋਟੋਆਂ ਦੇਖ ਕੇ। ਤੇ ਜਿਹੜੇ ਗਏ ਨੇ ਉਹ ਇੰਡੀਆ ਵਾਪਸ ਮਿਲਣ ਨਹੀਂ ਜਾ ਪਾ ਰਹੇ, ਕਿਉਂਕਿ ਬਈ ਬਜਟ ਨਹੀਂ ਹੈਗਾ, ਪੈਸੇ ਨਹੀਂ ਹੈਗੇ, ਕਿਰਾਇਆ ਦੇਣ ਨੂੰ ਪੈਸੇ ਨਹੀਂ ਹੈਗੇ। ਤੇ ਹੁਣ ਇਹਦੇ ਵਿੱਚ ਬਈ ਜੀ ਹਾਲਾਤ ਇਹ ਵੀ ਨੇ, ਪਹਿਲਾਂ ਜਵਾਕ ਵੱਧ ਆਉਂਦੇ ਸੀ, ਕਿਰਾਏ ਭਰਦੇ ਸੀਗੇ, ਇੱਕ ਇੱਕ ਬੰਦੇ ਨੇ ਪੰਜ ਪੰਜ ਘਰ ਖਰੀਦ ਰੱਖੇ ਸੀ ਕਿ ਜਵਾਕਾਂ ਤੋਂ ਕਿਰਾਇਆ ਆਈ ਜਾਂਦਾ ਸੀ, ਘਰ ਦੀ ਕਿਸ਼ਤ ਲਈ ਜਾਂਦੀ ਸੀ, ਕੁਛ ਬਚੀ ਜਾਂਦੀ ਸੀ। ਅੱਜ ਦੇ ਟਾਈਮ 'ਚ ਬੇਸਮੈਂਟਾਂ ਖਾਲੀ ਹੋ ਰਹੀਆਂ ਨੇਗੀਆਂ, ਕਿਉਂ ਨਵੇਂ ਸਟੂਡੈਂਟ ਆ ਨਹੀਂ ਰਹੇ, ਬਹੁਤ ਘੱਟ ਲੋਕ ਆ ਰਹੇ ਨੇ। ਗਰਮੀਆਂ ਦੇ ਵਿੱਚ ਪਹਿਲਾਂ ਇਹ ਹੁੰਦਾ ਸੀਗਾ ਟੂਰਿਸਟ ਵਾਲੇ ਬਾਬੇ ਵੀ ਆ ਜਾਂਦੇ ਹੁੰਦੇ ਸੀ ਸੀਜ਼ਨ ਦੇ ਹਿਸਾਬ ਨਾਲ, ਐਤਕੀ ਹੁਣ ਉਹ ਸੀਜ਼ਨ ਖਤਮ ਹੋ ਗਏ, ਜਿਹੜੇ ਟੂਰਿਸਟ ਵਾਲੇ ਬਾਬੇ ਸੀਗੇ ਉਹ ਵੀ ਨਹੀਂ ਆਏ ਹੈਗੇ, ਤਾਂ ਕਰਕੇ ਬੇਸਮੈਂਟਾਂ ਕਿਰਾਏ ਤੇ ਚੜ੍ਹੀਆਂ ਨਹੀਂ। ਤੇ ਕਿਰਾਏਦਾਰਾਂ ਦਾ ਹੁਣ ਜਿਹੜੇ ਮਕਾਨ ਮਾਲਕ ਨੇ ਉਹਨਾਂ ਦਾ ਮੰਦਾ ਹਾਲ ਆ, ਘਰ ਵਿਹਲੇ ਪਏ ਨੇ, ਕਿਸ਼ਤਾਂ ਟੁੱਟਦੀਆਂ ਨੇ, ਮੌਰਗੇਜਾਂ ਦਾ ਦਿਨੋਂ ਦਿਨ ਕਿਸ਼ਤ ਵਧੀ ਜਾਂਦੀ ਆ ਵਿਆਜ ਵਧਣ ਦੇ ਨਾਲ, ਤੇ ਹਾਲਾਤ ਮਾੜੇ ਹੋਈ ਜਾਂਦੇ ਨੇ। ਤੇ ਅੱਜ ਦੇ ਟਾਈਮ 'ਚ ਬਹੁਤ ਮਾੜੇ ਹਾਲਾਤ ਨੇ ਬਾਈ ਜੀ, ਉਰੇ ਜਿਹੜੇ ਰਹਿੰਦੇ ਨੇ ਉਹਨਾਂ ਤੋਂ ਕਿਰਾਇਆ ਨਹੀਂ ਨਿਕਲ ਰਿਹਾ, ਤੇ ਜੇ ਨਵੇਂ ਜਵਾਕ ਨਾ ਆਉਣ। ਤੇ ਮੇਨ ਅਪਡੇਟ ਇਹੀ ਸੀ ਕਿ ਅੱਜ ਕੱਲ੍ਹ ਕਿਰਾਇਆ ਨਹੀਂ ਦਿੱਤਾ ਜਾ ਰਿਹਾ। ਹੁਣ ਤਾਂ ਡਾਟਾ ਵੀ ਸਾਹਮਣੇ ਆ ਗਿਆ ਕਿ ਟੋਟਲ ਬੱਤੀ ਸੌ ਘਰਾਂ ਦਾ ਕਿਰਾਇਆ ਡੁੱਬ ਗਿਆ ਇਸ ਸਾਲ ਦੇ ਵਿੱਚ। ਤੇ ਤੁਸੀਂ ਲਾ ਲਓ ਵੀ ਹਲੇ ਕੁਝ ਡਾਟਾ ਨਹੀਂ ਵੀ ਹੋਊ ਸਾਈਡ ਦੇ ਉੱਤੇ। ਤੇ ਵੀ ਲੋਕ ਉਰੇ ਬੜਾ ਹੀ ਅੱਜ ਦੇ ਟਾਈਮ 'ਚ ਬਈ ਜੀ ਇੱਕ ਕਹਿ ਲਓ ਦੁਖੀ ਜ਼ਿੰਦਗੀ, ਪਰ ਲੋਕ ਮੰਨਦੇ ਨਹੀਂ ਹੈਗੇ। ਜੇ ਬਾਈ ਜੀ ਉਰੇ ਫਰੀ ਵਾਲਾ ਕਿਸੇ ਦੁਕਾਨ ਦੇ ਮੂਹਰੇ ਬੋਰਡ ਛਪ ਜਾਂਦਾ ਵੀ ਪੀਜ਼ਾ ਪੂਜਾ ਖਾ ਲਓ, ਉੱਥੇ ਲਾਈਨਾਂ ਲੱਗ ਜਾਂਦੀਆਂ ਨੇ, ਦੇਖ ਕੇ ਹੈਰਾਨ ਹੋਏ ਦੇ। ਜੇ ਫਰੀ ਦੀ ਉਰੇ ਬਾਈ ਜੀ ਇੱਕ ਕੁਲਫੀ ਵੀ ਬਣਨ ਲੱਗ ਜੇ, ਲੰਮੀਆਂ ਲਾਈਨਾਂ ਲੱਗ ਜਾਂਦੀਆਂ ਨੇ ਖਾਣ ਪਿੱਛੇ। ਤਕਰੀਬਨ ਇੰਡੀਆ 'ਚ ਵੀ ਉਹ ਹਾਲ ਨਹੀਂ ਹੁੰਦਾ ਹੈਗਾ। ਤੇ ਗੁਰਦੁਆਰੇ ਉਰੇ ਭਰੇ ਰਹਿੰਦੇ ਨੇ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਗੁਰਦੁਆਰੇ ਨੇ, ਮਹਾਰਾਜ ਜੀ ਦੇ, ਜੇ ਲੰਗਰ ਚੱਲਦਾ ਰਹਿੰਦਾ। ਜੇ ਕਿਤੇ ਗੁਰਦੁਆਰਿਆਂ ਦੇ ਵਿੱਚ ਲੰਗਰ ਨਾ ਚੱਲੇ ਤਾਂ ਉਰੇ ਬਹੁਤ ਮਾੜੇ ਹਾਲਾਤ ਨੇ ਬਾਈ ਜੀ, ਤਾਂ ਬਹੁਤ ਸਾਰੇ ਬੱਚੇ ਭੁੱਖੇ ਸੋਇਆ ਕਰਨ। ਚਲੋ ਅਗਲੀ ਵੀਡੀਓ 'ਚ ਫੇਰ ਨਵਾਂ ਅਪਡੇਟ ਲੈ ਕੇ ਆਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।